ਇਸ ਵੇਲੇ ਦੀ ਵੱਡੀ ਖਬਰ ਆ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨਾਲ ਜੁੜੀ ਹੋਈ ਸਾਹਮਣੇ ਦੱਸਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੂੰ ਜਿੱਥੇ ਬੀਤੇ ਦਿਨ ਉਹਦੇ ਚਾਚੇ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਉੱਥੇ ਹੀ ਹੁਣ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅੰਮ੍ਰਿਤਪਾਲ ਦੇ ਪਰਿਵਾਰ ਦੇ ਹੱਕ ਦੇ ਵਿੱਚ ਵੱਡਾ ਬਿਆਨ ਦੇਖਣ ਨੂੰ ਮਿਲਿਆ। ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਹੈ ਕਿ ਭਗਵੰਤ ਮਾਨ ਸਰਕਾਰ ਸਿੱਖਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ। ਜੇਕਰ ਸਰਕਾਰ ਇਹੋ ਜਿਹੀਆਂ ਸਿੱਖ ਵਿਰੋਧੀ ਗਤੀਵਿਧੀਆਂ ਕਰਦੀ ਹੈ ਤਾਂ ਇਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਬਖਸ਼ਣਗੇ ਨਹੀਂ, ਕਿਉਂਕਿ ਦੱਸ ਦਈਏ ਕਿ ਲਗਾਤਾਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੰਮ੍ਰਿਤਪਾਲ ਦੇ ਮਾਪਿਆਂ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀਗਾ ਕਿ ਅੱਠ ਅੱਠ ਅਪ੍ਰੈਲ ਨੂੰ ਚੇਤਨਾ ਮਾਰਚ ਕੱਢਿਆ ਗਿਆ, ਪਰ ਉਸ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਦੀ ਮਾਤਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉੱਥੇ ਹੀ ਹੁਣ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਦੱਸਦੀ ਕਿ ਉੱਥੇ ਹਰਜਿੰਦਰ ਸਿੰਘ ਧਾਮੀ ਨੇ ਭਗਵੰਤ ਮਾਨ ਸਰਕਾਰ ਤੇ ਸਿੱਧੇ ਨਿਸ਼ਾਨੇ ਸਾਧੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਸਰਕਾਰ ਸਿੱਖਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਸਿੱਖ ਵਿਰੋਧੀ ਗਤੀਵਿਧੀਆਂ ਕਰਨੀਆਂ ਸਰਕਾਰ ਨੂੰ ਕਿਤੇ ਨਾ ਕਿਤੇ ਮਹਿੰਗੀਆਂ ਪੈ ਸਕਦੀਆਂ। ਉੱਥੇ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਹੀ ਚੇਤਨਾ ਮਾਰਚ ਦੇ ਇਕੱਠ ਨੂੰ ਰੋਕਣ ਦੇ ਲਈ ਕਈ ਸਿੱਖਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ। ਉੱਥੇ ਇੱਕ ਸਿੱਖ ਆਗੂ ਨੂੰ ਵੀ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਵੀਡੀਓ ਤੁਹਾਡੇ ਸਾਹਮਣੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਕਾਰਯੋਗ ਖਾਲਸਾ ਜੀ, ਅੱਜ ਹੁਣੇ ਹੁਣੇ ਸਾਨੂੰ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਗ੍ਰਿਫਤਾਰ ਕੀਤਾ, ਨਾਲ ਸਾਰੀਆਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਅਸੀਂ ਛਡਾਉਣ ਜਾ ਰਹੇ ਹਾਂ ਤੇ ਸਾਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
ਹਾਂਜੀ ਕੁਲਰੀ ਸਾਹਿਬ, ਅਸੀਂ ਸੀ ਉੱਥੇ ਪਰ ਮੈਂ ਸ਼ੋਰਟ ਧਿਆਨ ਨਾਲ ਤੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਤੇ ਨੂੰ ਪੁਲਿਸ ਲੈ ਗਈ ਆ ਤੇ ਆਪਣੇ ਏਅਰਪੋਰਟ ਥਾਣੇ।
ਤੇ ਅਸੀਂ ਆਹ ਪੁਲਿਸ
ਅਸੀਂ ਜਾ ਰਹੇ ਸਾਂ ਮਗਰ ਉਹਨਾਂ ਨੂੰ, ਅਸੀਂ ਮਗਰ ਜਾ ਰਹੇ ਸਾਂ ਉਹਨਾਂ ਨੂੰ ਬਾਰੇ ਗੱਲਬਾਤ ਕਰਨ ਲਈ, ਤੇ ਰਿਆਲਟੋ ਚੌਂਕ ਤੋਂ ਸਾਨੂੰ ਰਿਆਲਟੋ ਚੌਂਕ ਤੋਂ ਸਾਨੂੰ ਪੁਲਿਸ ਨੇ ਅਰੈਸਟ ਕਰਕੇ ਤੇ ਛੇਹਰਟੇ ਥਾਣੇ ਲੈ ਆਈ ਆ, ਬਣਾ ਬਣਾ ਕੇ
ਇਹਨਾਂ ਨੇ ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਸਾਡੀਆਂ ਗੱਡੀਆਂ ਪਿੱਛੇ ਵੀ ਆ, ਆਹ ਵੇਖੋ ਪਿੱਛੇ ਵੀ ਪੁਲਿਸ ਦੀਆਂ ਗੱਡੀਆਂ ਆ ਰਹੀਆਂ ਤੇ ਇੱਧਰ ਵੀ
ਮੈਂ ਤੇ ਮੇਰੇ ਨੂੰ ਅਰੈਸਟ ਕਰਕੇ ਛੇਹਰਟਾ ਥਾਣਾ।
ਇਹ ਸਾਨੂੰ ਹੁਣ ਛੇਹਰਟੇ ਥਾਣੇ ਲੈ ਕੇ ਜਾ ਰਹੇ।
ਅਸੀਂ ਉਹਨਾਂ ਭਾਈ ਨੂੰ ਛੁਡਾਉਣ ਜਾ ਰਹੇ ਸਾਂ ਬੀਬੀਆਂ ਨੂੰ, ਜਿਹੜਾ ਕਿ ਜਿਹੜਾ ਕਿ ਅਸੀਂ ਮਤਲਬ ਉਹ ਧਰਮ ਜਿਹੜੇ ਸਿੱਖ
ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭਗਵੰਤ ਮਾਨ ਜੀ, ਹੱਥ ਤੱਤ ਦਾ ਵੈਰ ਹੁੰਦਾ ਹੈ, ਜੋ ਤੁਸੀਂ ਕਰ ਰਹੇ ਹੋ ਇਹ ਕਿਤੇ ਨਾ ਕਿਤੇ ਜੋ ਬੀਜਿਆ ਉਹ ਵੱਢਣਾ ਪੈਂਦਾ ਹੁੰਦਾ ਹੈ ਤੇ ਇੰਨਾ ਕਿਸੇ ਨੇ ਜ਼ੁਲਮ ਨਹੀਂ ਕੀਤਾ ਜਿੰਨਾ ਤੁਸੀਂ ਕਰ ਰਹੇ ਹੋ।
ਤੇ ਅੱਜ ਇਹ ਹਾਲ ਬਿਨਾਂ ਕਿਸੇ ਗੱਲ ਤੋਂ ਲੈ ਗਿਆ। ਬਣਾ ਲਿਓ ਉਸ ਹਿਸਾਬ ਨਾਲ ਭੇਜ ਦਿਓ।
ਤੇ ਆਉਣ ਵਾਲਾ ਸਮਾਂ ਜਿਹੜਾ ਪੰਥ ਦਾ ਹੋਊਗਾ ਤੇ ਪੰਥ ਦੱਸੂਗਾ ਕਿਸ ਭਾਅ ਤੁਲਦੀ ਹੈ। ਅਸੀਂ ਤਾਂ ਬਹੁਤ ਹੱਥ ਜੋੜ ਕੇ ਬੇਨਤੀਆਂ ਕਰ ਲਈਆਂ ਵੀ ਸੰਗਤ ਨੂੰ ਵੀ ਬੇਨਤੀਆਂ ਕਰ ਲਈਆਂ ਵੀ ਤਖਤ ਬਹਿ ਤਖਤੇ ਦੀ ਲਾਇਕ, ਜਿਹੜਾ ਤਖਤ ਦੇ ਰਾਜਾ ਉਹ ਇਹੋ ਜਿਹਾ ਬਹਾਓ ਜਿਹੜਾ ਤੁਹਾਡੀ ਕਦਰ ਕਰੇ। ਤੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਵੋਟਾਂ ਪਾ ਦਿੱਤੀਆਂ ਜਿਹੜਿਆਂ ਲੋਕਾਂ ਨੇ ਸਾਨੂੰ ਅੱਜ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ ਨੂੰ ਥਾਣਿਆਂ ਦੇ ਵਿੱਚ ਬੇਇੱਜ਼ਤ ਕਰਕੇ ਡੱਕਿਆ ਹੈ। ਸੋ ਮੈਨੂੰ ਪਤਾ ਭਾਈ ਸਾਹਿਬ ਦੀ ਮਾਤਾ ਦਾ ਫੋਨ ਆਇਆ, ਉਹ ਕਹਿੰਦੇ ਬੇਇੱਜ਼ਤੀ ਕਰਕੇ ਸਾਡੀਆਂ ਭੈਣਾਂ ਦੀ ਫੇਰ ਇਹਨਾਂ ਗ੍ਰਿਫਤਾਰ ਕੀਤਾ ਹੈ ਤੇ ਸਾਨੂੰ ਦੁੱਖ ਹੈ ਇਸ ਗੱਲ ਦਾ, ਬਹੁਤ ਰੰਜ ਹੈ। ਤੇ ਮੈਂ ਬੇਨਤੀ ਕਰਦਾ ਸੰਗਤ ਨੂੰ, ਸੰਗਤ ਜੀ ਤੁਸੀਂ ਨਾ ਇਸ ਤਰ੍ਹਾਂ ਕਰੋ, ਤੁਹਾਡੀ ਇੱਕ ਇੱਕ ਵੋਟ ਜਿਹੜੀ ਇਹਨਾਂ ਨੂੰ ਤਾਕਤ ਦਿੰਦੀ ਹੈ ਉਹ ਸਾਡੀਆਂ ਭੈਣਾਂ ਤੇ ਮਾਵਾਂ ਤੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਸਾਰਿਆਂ ਤੇ ਜ਼ੁਲਮ ਕਰ ਰਹੀ ਹੈ ਤੇ ਤੁਸੀਂ ਇਹਨਾਂ ਨੂੰ ਇਹੋ ਜਿਹਾ ਅਧਿਕਾਰ ਤੇ ਇਹੋ ਜਿਹੀ ਤਾਕਤ ਨਾ ਦਿਓ।
ਹੈਲੋ, ਉਹ ਸਾਨੂੰ ਰਿਆਲਟੋ ਚੌਂਕ ਤੋਂ ਅਰੈਸਟ ਕਰਕੇ ਛੇਹਰਟੇ ਥਾਣੇ ਲੈ
ਇਹ ਸਾਡੀਆਂ ਹੱਥ ਜੋੜ ਕੇ ਬੇਨਤੀਆਂ ਹੈ।
ਤੇ ਮੈਨੂੰ ਭਾਈ ਮੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਕਹਿ ਕੇ ਭੇਜਿਆ ਸੀ ਕਿ ਤੁਸੀਂ ਉੱਥੇ ਸਾਰਿਆਂ ਨੂੰ ਮਤਲਬ ਸ਼ਾਂਤਮਈ ਤਰੀਕੇ ਨਾਲ ਰਿਹਾ ਕਰਾਉਣਾ, ਤੇ ਅਸੀਂ ਰਿਹਾ ਕਰਾਉਣ ਜਾ ਰਹੇ ਸੀ ਆਪਣੀ ਮਾਤਾ ਨੂੰ ਤੇ ਆਪਣੀਆਂ ਭੈਣਾਂ ਨੂੰ, ਪਰ ਇਹਨਾਂ ਨੇ ਰਸਤੇ 'ਚ ਸਾਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਏਅਰਪੋਰਟ ਥਾਣੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਸਾਨੂੰ ਛੇਹਰਟੇ ਥਾਣੇ ਦੇ ਵਿੱਚ ਲੈ ਕੇ ਜਾ ਰਹੇ।
ਤੇ ਫੇਰ ਸਾਹਿਬ। ਹਾਂਜੀ। ਨਹੀਂ, ਕੋਈ ਨਹੀਂ, ਵੈਸੇ ਦੱਸਣਾ ਹੀ ਸੀ ਵੀ ਤੁਸੀਂ ਜਦੋਂ ਉੱਧਰ ਕੋਈ ਨਹੀਂ, ਤੁਸੀਂ ਜਾਓ ਜੇ ਜਾਣਾ।
ਸੋ ਇਹ ਮੇਰੀਆਂ ਬੇਨਤੀਆਂ ਜਿਹੜੀਆਂ ਕੌਮ ਨੂੰ ਵੀ ਆ, ਤੇ ਇਹ ਪ੍ਰਵਾਨ ਕਰੋ ਜੀ। ਆਹ ਸੰਧੂ ਸਾਹਿਬ ਬੈਠੇ, ਹੋਰ ਵੀ ਸਾਡੇ ਬਾਬਾ ਲਹਿਣਾ ਸਿੰਘ ਜੀ, ਜਸਬੀਰ ਸਿੰਘ ਬਚੜੇ, ਬਾਬਾ ਬਲਵੰਤ ਸਿੰਘ ਗੋਪਾਲਾ ਜੀ, ਦਲਜੀਤ ਸਿੰਘ ਹੀਰਾ ਜੀ, ਨਿਸ਼ਾਨ ਸਿੰਘ ਜੀ, ਗਗਨਦੀਪ ਸਿੰਘ ਜੀ, ਸਾਡੇ ਸਾਰੇ ਹੋਰ ਵੀ ਕਾਫੀ ਸਿੰਘਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਸੱਚੋ ਸਾਹਿਬ, ਮੈਂ ਆਪ ਜੀ ਦੀ ਗੱਲ ਤੇ ਭਰੋਸਾ ਨਾ ਕਰਦਾ ਤੇ ਅਸੀਂ ਉੱਥੇ ਪਹੁੰਚ
ਸੋ ਇਹ ਬਹੁਤ ਮੰਦਭਾਗੀ ਖਬਰ ਹੈ।
ਦੱਸਦੀ ਕਿ ਭਾਈ ਅੰਮ੍ਰਿਤਪਾਲ ਅਤੇ ਉਹਦੇ ਨੌ ਸਾਥੀ ਨੇ ਜਿਹੜੇ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀ ਰਿਹਾਈ ਅਤੇ ਉਹਨਾਂ ਨੂੰ Punjab ਲਿਆਉਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ, ਜਿਹਦੇ ਚੱਲਦਿਆਂ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਕਰਨ ਦਾ ਐਲਾਨ ਵੀ ਕੀਤਾ ਗਿਆ ਸੀ, ਪਰ ਸਰਕਾਰ ਦੇ ਵੱਲੋਂ ਜਦੋਂ ਕੋਈ ਵੀ ਰੁਪਈਆ ਨਹੀਂ ਅਪਣਾਇਆ ਗਿਆ ਸਿੱਖਾਂ ਪ੍ਰਤੀ, ਤਾਂ ਅੰਮ੍ਰਿਤਪਾਲ ਦੇ ਮਾਪਿਆਂ ਅਤੇ ਅਕਾਲ ਤਖਤ ਸਾਹਿਬ ਜਥੇਦਾਰ ਦੇ ਕਹਿਣ 'ਤੇ ਜਿਹੜਾ ਇਹ ਭੁੱਖ ਹੜਤਾਲ ਖਤਮ ਕੀਤੀ ਜਾਂਦੀ, ਜਿਹਦੇ ਬਾਅਦ ਲਗਾਤਾਰ ਹੁਣ ਇਹ ਮਾਮਲਾ ਭਖਦਾ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਦੇ ਸਾਥੀਆਂ ਉੱਤੇ ਜਿਹੜੀ ਐਨ ਐਸ ਏ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ, ਜਿਹਦੇ ਚੱਲਦਿਆਂ ਸਿੱਖ ਜਥੇਬੰਦੀਆਂ 'ਚ ਭਾਰੀ ਰੋਸ। ਉਹਨਾਂ ਦੇ ਵੱਲੋਂ ਚੇਤਨਾ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਹੁਣ ਪਹਿਲਾਂ ਹੀ ਪੁਲਿਸ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਕਈ ਸਿੱਖ ਆਗੂ ਅੰਮ੍ਰਿਤਪਾਲ ਦੇ ਮਾਤਾ ਪਿਤਾ, ਚਾਚਾ ਅਤੇ ਹੋਰ ਕਈ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਨੇ ਹਾਊਸ ਅਰੈਸਟ ਅਤੇ ਕਈਆਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਰੱਖਿਆ, ਜਿਹਦੇ ਜਾਣਕਾਰੀ ਸਾਹਮਣੇ ਸਾਹਮਣੇ ਆਈ ਸੀਗੀ। ਕੱਲ੍ਹ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ ਅੰਮ੍ਰਿਤਪਾਲ ਦੀ ਮਾਤਾ ਦੀਆਂ ਗ੍ਰਿਫਤਾਰੀ ਵਾਲੀਆਂ, ਤੇ ਅੱਜ ਅੱਜ ਵੀ ਪੁਲਿਸ ਦੇ ਵੱਲੋਂ ਵੀ ਦਮਦਮਾ ਸਾਹਿਬ ਦੇ ਵਿੱਚ ਸਖਤ ਜਿਹੜੀ ਪਹਿਰਾ, ਸਖਤ ਬੈਰੀਕੇਡਿੰਗ ਅਤੇ ਪੁਲਿਸ ਲਗਾਈ ਗਈ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਉੱਥੇ ਇਕੱਠ ਨਾ ਹੋ ਸਕੇ। ਦੱਸਦੇ ਕਿ ਜਿਹਦੇ ਚੱਲਦੇ ਹੁਣ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ Punjab ਸਰਕਾਰ, Punjab ਦੀ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਸਿੱਖ ਵਿਰੋਧੀ ਆ, ਸਿੱਖਾਂ ਦੇ ਹੱਕ ਦੇ ਵਿੱਚ ਇਹ ਕਦੇ ਵੀ ਆਵਾਜ਼ ਬੁਲੰਦ ਨਹੀਂ ਕਰ ਸਕਦੀ।